ਉਹ ਐਸੀ ਘਟਨਾ ਹੋਈ ਸੀ ਕਿ ਮੈਂ ਉਨੱਤੀ ਨੰਬਰ ਕਮਰੇ 'ਚ ਪਿਆ ਸੀ ਤੇ ਉੱਥੇ ਜ਼ੋਰ ਦੀ ਝਟਕਾ ਵੱਜਿਆ ਤੇ ਮੈਨੂੰ ਐਂ ਲੱਗਿਆ ਵੀ ਮੈਂ ਸਰੀਰ ਤੋਂ ਬਾਹਰ ਹੋ ਗਿਆ। ਮੈਂ ਕੀ ਦੇਖਦਾ, ਦਸਤਾਰ ਮੇਰੀ ਸਿਰਹਾਣੇ ਪਈ ਹੈ, ਘੜੀ ਪਈ ਹੈ, ਲਾਈਟ ਸੀ ਥੋੜ੍ਹੀ ਜਿਹੀ ਉੱਥੇ, ਤੇ ਆਪਣੇ ਸਰੀਰ ਨੂੰ ਦੇਖਦਾ, ਮੰਜੇ ਕੋਲ ਮੈਂ ਖੜ੍ਹਾ। ਤੇ ਮੇਰੇ ਮਨ 'ਚ ਆਇਆ ਬਈ ਸਰੀਰ ਛੱਡਤਾ। ਉਹ ਮੈਂ ਬਾਹਰ ਨਿਕਲਣ ਲੱਗਿਆ, ਕੁੰਡਾ ਖੋਲ੍ਹਣ ਲੱਗਿਆ, ਕੁੰਡਾ ਮੇਰੇ ਹੱਥ 'ਚ ਨਾ ਆਇਆ, ਉਹ ਦਰਵਾਜ਼ੇ ਦੇ ਵਿੱਚੋਂ ਹੀ ਲੱਗੇ ਲਗਾਏ ਦੇ ਬਾਹਰ ਨਿਕਲ ਗਿਆ। ਉੱਥੇ ਮੇਰਾ ਮਿਲਣ ਵਾਲਾ ਸੀ ਸੰਤ ਮਹਿੰਦਰ ਸਿੰਘ ਪਟਵਾਰੀ ਅਸੀਂ ਕਹਿੰਦੇ ਹੁੰਦੇ ਸੀ। ਉਹਦਾ ਮੈਂ ਮੋਢਾ ਹਿਲਾਉਂਦਾ ਰਿਹਾ ਬਈ ਮੈਂ ਸ- ਸਰੀਰ ਛੱਡਤਾ, ਉਹਨੂੰ ਕੀ ਪਤਾ ਲੱਗੇ। ਉਹ ਤਾਂ ਕੋਈ ਟੱਚ ਤਾਂ ਹੁੰਦੀ ਨਹੀਂ ਇਹ ਚੀਜ਼, ਆਪ ਨੂੰ ਲੱਗਦਾ ਵੀ ਮੈਂ ਇਹਦਾ ਮੋਢਾ ਹਿਲਾਉਣਾ, ਵੀ ਮੇਰੀ ਗੱਲ ਕਿਉਂ ਨਹੀਂ ਸੁਣਦਾ। ਮੈਂ ਕਿਹਾ ਹੋਰ ਸਿੰਘਾਂ ਨੂੰ ਕਹਿਣਾ। ਮੈਂ ਉੱਥੇ ਗਿਆ ਤਾਂ ਉਹ ਇਸ਼ਨਾਨ ਕਰਦੇ ਸੀ, ਉਹਨਾਂ ਨੂੰ ਆਵਾਜ਼ਾਂ ਵੂਜਾਂ ਦਿੱਤੀਆਂ, ਕਿਸੇ ਨੇ ਨਾ ਸੁਣੀ। ਉਹ ਤੋਂ ਬਾਅਦ ਮੈਂ ਮਹਾਰਾਜ ਜੀ ਵੱਲ ਨੂੰ ਚਲੇ ਗਿਆ, ਭੋਰੇ ਵੱਲ ਨੂੰ। ਜਦ ਮੈਂ ਨੇੜੇ ਗਿਆ, ਮੈਂ ਕਿਹਾ ਮੈਨੂੰ ਮੇਰੇ ਕਮਰੇ ਦਾ ਵੀ ਨਹੀਂ ਪਤਾ, ਨੰਬਰ ਤਾਂ ਪੜ੍ਹ ਲਾਂ। ਮੁੜ ਕੇ ਆਇਆ ਤਾਂ ਮੈਂ ਨੰਬਰ ਪੜ੍ਹ ਲਿਆ ਉਹਦਾ। ਉਹਦੇ ਬਾਅਦ ਮੇਰੇ ਮਨ 'ਚ ਆਇਆ ਵੀ ਮੈਂ ਦੇਖਾਂ ਇੱਕ ਵਾਰੀ ਟਰਾਈ ਕਰਕੇ। ਮੈਂ ਅੱਗੇ ਚਲਿਆ ਗਿਆ, ਅੰਦਰ ਜਾ ਕੇ ਆਪਣੇ ਹੀ ਸਰੀਰ ਤੇ ਲੰਮਾ ਪੈ ਗਿਆ। ਉਹ ਇੰਨੇ ਜ਼ੋਰ ਦੀ ਝਟਕਾ ਲੱਗਿਆ, ਉਹ ਮੈਂ ਸਰੀਰ 'ਚ ਐਂਟਰ ਕਰ ਗਿਆ। ਜਦੇ ਮੈਂ ਉੱਠ ਖੜਿਆ। ਪਹਿਲੀ ਗੱਲ ਮੈਂ ਦੇਖੀ ਇੱਕਦਮ ਬਈ ਮਹਿੰਦਰ ਸਿੰਘ ਕਿੱਥੇ ਆ। ਜਾਂ ਮੈਂ ਮਹਿੰਦਰ ਸਿੰਘ ਦੇਖਿਆ, ਉਹ ਕਛਹਿਰਾ ਸੁੱਕਣਾ ਪਾ ਕੇ ਅਜੇ ਜਾ ਰਿਹਾ ਸੀ। ਇੱਕਦਮ ਮੈਂ ਉੱਥੇ ਆਇਆ ਬਾਥਰੂਮਾਂ 'ਚ, ਉਹੀ ਸਿੰਘ ਜਿਹੜੇ ਮੈਂ ਦੇਖੇ ਸੀ ਉਹ ਇਸ਼ਨਾਨ ਕਰ ਰਹੇ ਸੀ। ਸਵੇਰੇ ਮੈਂ ਬੇਨਤੀ ਕਰੀ ਮਹਾਰਾਜ ਜੀ ਨੂੰ, ਮੈਂ ਮਹਾਰਾਜ ਜੀ ਰਾਤ ਇਹ ਫਿਨੋਮੀਨਾ ਹੋਇਆ, ਮੈਂ ਸਰੀਰ ਛੱਡ ਗਿਆ ਸੀ। ਮਹਾਰਾਜ ਜੀ ਹੱਸ ਪਏ ਤਾਲੀ ਮਾਰ ਕੇ, ਕਹਿੰਦੇ ਇੱਕੋ ਦਿਨ 'ਚ ਡਰ ਗਿਆ। ਮੈਂ ਕਿਹਾ ਮਹਾਰਾਜ ਕੀ ਗੱਲ? ਕਹਿੰਦੇ ਅਸੀਂ ਰੋਜ਼ ਜਾਂਦੇ ਹਾਂ ਸਰੀਰ ਛੱਡ ਕੇ, ਰੋਜ਼, ਹਰ ਰੋਜ਼, ਕਦੇ ਅਮਰੀਕਾ 'ਚ, ਕਦੇ ਇੰਗਲੈਂਡ 'ਚ, ਕਦੇ ਪਹਾੜਾਂ ਤੇ ਬਰਫਾਂ ਤੇ ਬੈਠੇ ਫੌਜੀ ਕਹਿੰਦੇ ਆਰਾਧਨਾ ਕਰਦੇ ਆ, ਉਹਨਾਂ ਕੋਲ ਪਹੁੰਚਦੇ ਆ। ਕਿਸੇ ਨੂੰ ਅਸੀਂ ਜਗਾਉਂਦੇ ਹਾਂ, ਕਿਸੇ ਦਾ ਕੰਮ ਕਰਦੇ ਹਾਂ। ਕਹਿੰਦੇ ਜਾਗਦੇ ਨਹੀਂ ਅਸੀਂ ਉਹਨਾਂ ਕੰਮ ਕਰਦੇ ਜਿਹਨੂੰ ਤੁਸੀਂ ਕਹਿੰਦੇ ਹੋ ਪਏ ਹੋ, ਕਹਿੰਦੇ ਉਸ ਵੇਲੇ ਅਸੀਂ ਜ਼ਿਆਦਾ ਕੰਮ ਕਰਦੇ ਹਾਂ। ਸੰਤ ਕਹਿੰਦੇ ਸੌਂਦੇ ਨਹੀਂ ਹੁੰਦੇ, ਲੱਗਦੇ ਹੁੰਦੇ ਨੇ। ਮੈਂ ਕਿਹਾ ਮਹਾਰਾਜ ਫਿਰ ਸਰੀਰ ਕਿਵੇਂ ਰਹਿੰਦਾ ਹੈ? ਉਹ ਕਹਿੰਦੇ ਇੱਕ ਸਿਲਵਰ ਕੋਰਡ ਹੁੰਦੀ ਹੈ, ਚਾਨਣੇ ਦੀ ਤਾਰ, ਤਾਰ ਹੁੰਦੀ ਹੈ ਇੱਕ, ਉਹ ਤਾਰ ਦੇ ਨਾਲ ਬਾਡੀ ਜੁੜੀ ਰਹਿੰਦੀ ਹੈ, ਕਨੈਕਸ਼ਨ ਰਹਿੰਦਾ। ਇਸ ਕਰਕੇ ਸੰਤਾਂ ਨੂੰ ਕਦੇ ਵੀ ਹਾਕ ਮਾਰ ਕੇ ਨਾ ਜਲਾਓ, ਕਦੇ ਪੈਰ ਨਾ ਉਹਨਾਂ ਦੇ ਹਿਲਾਓ, ਕਿਉਂਕਿ ਬਾਡੀ ਤੋਂ ਬਾਹਰ ਗਏ ਹੁੰਦੇ।